ਚੱਟੀਵਿੰਡ ਦਾ ਪੁਲ, ਸਾਹਮਣੇ ਹੈਗਾ ਹੌਟ ਸਿਪ ਕੈਫੇ। ਆਪਾਂ ਇੱਕ ਵਾਰ ਫੇਰ ਐਂਟਰੀ ਪੁਆਇੰਟ ਤੇ ਆ ਗਏ ਹਾਂ, ਚਾਟੀਵਿੰਡ ਪੁਲ ਦੇ ਲਾਗੇ। ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦੀ ਤਰੀਕ ਹੈਗੀ 1 ਜੁਲਾਈ 2024 ਤੇ ਆਪਾਂ ਚੱਲ ਰਹੇ ਹਾਂ ਸਵੇਰ ਦੀ ਸੈਰ ਤੇ। ਤੇ ਸਾਹਮਣੇ ਆਪਣੇ ਪੰਛੀ ਵਗੈਰਾ, ਇਸ ਵਕਤ ਹਨੇਰਾ ਵਾ, ਸ਼ਾਇਦ ਨਾ ਦਿਖਣ। ਇਹ ਹੈਗਾ, ਹਨੇਰੇ 'ਚ ਬੈਠੇ ਹੋਏ ਆ। ਚਲੋ ਬਾਕੀ ਆਣ ਕੇ ਦੇਖਾਂਗੇ। ਤੇ ਹੁਣ ਚੱਲੀਏ ਆਪਾਂ ਸੈਰ ਤੇ। ਸੈਰ ਆਪਾਂ ਸਵੇਰੇ ਸਵੇਰੇ ਕਰਦੇ ਹਾਂ ਸਾਈਕਲ ਤੇ, ਰੂਟੀਨ ਹੈ ਸਾਡੀ। ਹਰ ਜਗ੍ਹਾ ਤੇ ਕੁੱਤੇ ਹੀ ਕੁੱਤੇ। ਸਵੇਰ ਦੀ ਸੈਰ ਨਿਕਲਣਾ ਬੜਾ ਔਖਾ ਹੁੰਦਾ। ਇਹ ਆ ਗਈ ਜੀ ਮੇਨ ਰੋਡ ਤਰਨਤਾਰਨ, ਅੰਮ੍ਰਿਤਸਰ ਤਰਨਤਾਰਨ ਰੋਡ, ਜਿਹੜੀ ਰਾਜਸਥਾਨ ਨੂੰ ਵੀ ਜਾਂਦੀ ਹੈ।
ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਗੁਰਦੁਆਰਾ ਸਿੰਘ ਸੰਘਾ, ਅਰਜਨ ਦੇਵ ਨਗਰ। ਆਪਾਂ ਪਹੁੰਚ ਗਏ ਤਰਨਤਾਰਨ ਰੋਡ ਤੇ, ਚਾਟੀਵਿੰਡ ਨਹਿਰ ਤੇ। ਇਹ ਕੈਫੇ ਹੈ ਤੇ ਇਸ ਵਕਤ ਸੁੰਨਸਾਨ ਹੈ। ਅੱਗੇ ਪੁਲ ਆ ਗਿਆ, ਪੁਲ ਦੇ ਥੱਲੇ ਆ ਗਈ ਨਹਿਰ। ਇਹ ਹੈਗੀ ਅੱਪਰ ਬਾਰੀ ਦੁਆਬ। ਚਲੋ ਅੱਗੇ ਜਾ ਕੇ ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਆਪਾਂ ਸੈਰ ਤੇ ਆ ਗਏ ਹੁਣ। ਇਹ ਸੰਤ ਬਾਬਾ ਭੂਰੀ ਵਾਲਿਆਂ ਨੇ ਜਿਹੜਾ ਬਣਾਇਆ ਵਾ ਟਰੈਕ ਨਹਿਰ ਦੇ ਕੰਢੇ ਕੰਢੇ ਸੈਰ ਕਰਨ ਵਾਸਤੇ। ਲਓ ਜੀ, ਚੈੱਕ ਕਰੋ ਸਵੇਰ ਦਾ ਟਰੈਕ। ਇਹ ਬਹੁਤ ਵਧੀਆ ਟਰੈਕ ਬਣਾਇਆ ਸੰਤ ਬਾਬਾ ਭੂਰੀ ਵਾਲਿਆਂ ਨੇ। ਇੱਥੋਂ ਦੇ ਆਏ ਜਿਹੜੇ ਵੀ ਲਾਗੇ ਛਾਗੇ ਦੇ ਮਹੱਲੇ ਵਾਲੇ ਆ, ਸਾਰੇ ਇੱਧਰ ਆਉਂਦੇ ਆ। ਤੇ ਆਹ ਹੈਗਾ ਸਿਟਿੰਗ ਪੁਆਇੰਟ, ਇਹ ਵਿੱਚ ਥਾਂ ਥਾਂ ਬਣੇ ਹੋਏ ਆ। ਇਹ ਹੈਗਾ ਜੀ ਨਹਿਰ ਅੱਪਰ ਬਾਰੀ ਦੁਆਬ, ਜਿਹੜੀ ਪਠਾਨਕੋਟ ਲਾਗੋਂ ਨਿਕਲਦੀ ਰਾਵੀ ਨਦੀ ਚੋਂ ਤੇ ਅਲੱਗ-ਅਲੱਗ ਇਲਾਕਿਆਂ 'ਚ ਹੁੰਦੀ ਹੈ, ਸਿੱਧੀ ਪਾਕਿਸਤਾਨ ਜਾਂਦੀ ਹੈ। ਸਵੇਰ ਦਾ ਸਮਾਂ ਤਕਰੀਬਨ 5:30 ਦਾ। ਅੱਜ ਦੀ ਸਾਡੇ ਸਵਾਰੀ ਸਾਡੀ ਹੈਗੀ ਆ ਸਾਈਕਲ। ਜਦੋਂ ਆਪਾਂ ਹਲਕ ਨੂੰ ਨਹੀਂ ਚਲਾਈਦਾ, ਫਿਰ ਸਵੇਰੇ ਸਵੇਰੇ ਨੂੰ ਚਲਾਈਦਾ। ਇਹ ਹੈਗੀ ਆ ਜਲੰਧਰ ਅੰਮ੍ਰਿਤਸਰ, ਤਕਰੀਬਨ ਲੈ ਲਓ ਕਨਾਲ ਰੋਡ। ਇੱਥੋਂ ਤਕਰੀਬਨ 3 3.5 ਕਿਲੋਮੀਟਰ ਤੋਂ ਬਾਅਦ ਜਲੰਧਰ ਰੋਡ ਆ ਜਾਣੀ। ਆਹ ਜਿਹੜਾ ਟਰੈਲ ਹਾਲੇ ਬਣਿਆ ਨਹੀਂ ਆ। ਇਹ ਜਿਹੜਾ ਚਾਟੀਵਿੰਡ ਪੁਲ ਤੋਂ ਲੈ ਕੇ ਤੇ ਸੁਲਤਾਨਵਿੰਡ ਪੁਲ ਤੱਕ ਬਣਿਆ ਹੋਇਆ ਵਾ। ਉਸ ਤੋਂ ਬਾਅਦ ਸੁਲਤਾਨਵਿੰਡ ਤੋਂ ਪੁਲ ਤੋਂ ਲੈ ਕੇ ਤਾਰਾਂ ਵਾਲੇ ਪੁਲ ਤੱਕ ਅਨਕੰਪਲੀਟ ਹੈ। ਆਉਣ ਵਾਲੇ ਟਾਈਮ 'ਚ ਇਹ ਵੀ ਟਰੈਕ ਬਣੇਗਾ। ਟੋਟਲ ਟਰੈਕ 2 ਤੇ 1.5 ਹੈ, 3.5 ਕਿਲੋਮੀਟਰ ਦਾ ਹੋਣਾ। ਸਾਹਮਣੇ ਆ ਗਿਆ ਜੀ ਤਾਰਾਂ ਵਾਲਾ ਪੁਲ। ਅੰਮ੍ਰਿਤਸਰ ਸ਼ਹਿਰ ਲੈਫਟ, ਜਲੰਧਰ ਦਿੱਲੀ ਪਠਾਨਕੋਟ ਰਾਈਟ।
ਪਹਿਲੀ ਬ੍ਰੇਕ ਲਈ ਆ, ਘਰ ਤੋਂ ਤਕਰੀਬਨ 5 ਕਿਲੋਮੀਟਰ ਆ ਗਿਆ ਮੈਂ ਤੇ ਪਾਣੀ ਪੀ ਲਈਏ ਥੋੜ੍ਹਾ, ਕਿਉਂਕਿ ਸਿੱਧਾ ਸੁੱਤੇ ਉੱਠ ਕੇ ਸਿੱਧਾ ਹੀ ਤੁਰ ਪਏ ਆ। 5 ਕਿਲੋਮੀਟਰ ਤੋਂ ਬਾਅਦ ਬ੍ਰੇਕ ਲਈ ਆ, ਥੋੜ੍ਹਾ ਵਾਰਮ ਜਿਹਾ ਹੋ ਗਿਆ ਸਰੀਰ ਤੇ ਪਾਣੀ ਪੂਣੀ ਪੀ ਲਈਏ, ਫਿਰ ਖਿੱਚਦੇ ਆ ਸਾਈਕਲ ਨੂੰ। ਸਾਹਮਣੇ ਤਾਰਾਂ ਵਾਲਾ ਪੁਲ ਆ, ਉਸ ਤੋਂ ਬਾਅਦ ਆਪਾਂ ਗੋਲਡਨ ਗੇਟ ਵਾਲੀ ਸਾਈਡ ਤੇ ਹੋ ਜਾਣਾ। ਇਹ ਹੈਗੀ ਜੀ ਆਪਣੀ ਠੋਕਰ ਤਾਰਾਂ ਵਾਲੇ ਪੁਲ ਵਾਲੀ। ਪਿਛਲੇ ਜਿਹੜੀ ਬਿਲਡਿੰਗ ਤੇ ਪਾਰਕ ਵੇਖ ਰਹੇ ਹੋ, ਇਹ ਹੈਗੀ ਆ ਤਾਰਾਂ ਵਾਲੇ ਪੁਲ ਤੇ ਜਿਹੜਾ ਬਿਜਲੀ ਘਰ ਬਣਿਆ ਸੀ ਅੰਮ੍ਰਿਤਸਰ ਦੇ ਸ਼੍ਰੀ ਦਰਬਾਰ ਸਾਹਿਬ ਵਾਸਤੇ, ਜਿੱਥੋਂ ਦਰਬਾਰ ਸਾਹਿਬ ਨੂੰ ਪਹਿਲੀ ਵਾਰ ਬਿਜਲੀ ਗਈ ਸੀ। ਇਹ ਉਹ ਚੀਜ਼ ਅੰਗਰੇਜ਼ਾਂ ਵੱਲੋਂ ਬਣਾਈ ਗਈ ਹੈ। ਇਸ ਵਕਤ ਇਹ ਖੰਡਰ ਹੋ ਚੁੱਕੀ ਹੈ, ਇਹਨੂੰ ਪਾਰਕ ਬਣਾ ਦਿੱਤਾ ਗਿਆ ਤੇ ਹਾਲੇ ਵੀ ਕੁਝ ਬਿਲਡਿੰਗ ਬਚੀ ਹੋਈ ਆ ਜਿਹਨੂੰ ਰੈਨੋਵੇਟ ਕੀਤਾ ਗਿਆ। ਪਾਣੀ ਦੀ ਸਪੀਡ ਚੈੱਕ ਕਰੋ, ਕਿਆ ਬਾਤ ਹੈ। ਇੱਕ ਮਜ਼ੇਦਾਰ ਵਿਊ ਇਸ ਟਰੈਕ ਦੇ ਉੱਤੇ ਜਿਹੜਾ ਤਾਰ ਵਾਲੇ ਪੁਲ ਦੇ ਲੱਗੇ। ਆਹ ਸਾਹਮਣੇ ਸਾਰੀ ਪਾਰਕ ਹੈਗੀ ਹੈ। ਇਹ ਆ ਗਿਆ ਜੀ ਤਾਰਾਂ ਵਾਲਾ ਪੁਲ, ਹਰਿਮੰਦਰ ਸਾਹਿਬ ਲੈਫਟ ਸਾਈਡ ਤੇ ਜਲੰਧਰ ਰਾਈਟ। ਇਹ ਮੇਨ ਹਾਈਵੇ ਆ ਜਿਹੜੀ ਜਲੰਧਰ ਦਿੱਲੀ ਨੂੰ ਜਾਂਦੀ ਅੰਮ੍ਰਿਤਸਰ ਤੋਂ। ਰਸ਼ ਬਹੁਤ ਹੁੰਦਾ ਇੱਥੇ, ਥੋੜ੍ਹਾ ਸਾਈਕਲ ਬੜੇ ਧਿਆਨ ਨਾਲ ਚਲਾਉਣਾ ਪੈਂਦਾ ਇੱਥੇ ਮੈਨੂੰ। ਗੱਡੀਆਂ ਆਉਂਦੀਆਂ 100 ਦੇ 120 ਤੇ ਸਵੇਰ ਸਵੇਰ ਰੋਡ ਖਾਲੀ ਹੁੰਦੀ, ਭਜਾਉਂਦੇ ਹੁੰਦੇ ਆ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੋਲਡਨ ਗੇਟ, ਘਰ ਤੋਂ ਤਕਰੀਬਨ 6.5 7 ਕਿਲੋਮੀਟਰ। ਕਿਆ ਬਾਤ ਆ ਗੋਲਡਨ ਗੇਟ ਦੀ, ਇਹ ਅੰਮ੍ਰਿਤਸਰ ਦੀ ਸ਼ਾਨ ਹੈ ਇਸ ਵਕਤ। ਨਜ਼ਾਰਾ ਚੈੱਕ ਕਰੋ, ਕਿਆ ਬਾਤ ਹੈ। ਇਹ ਆ ਗਿਆ ਜੀ ਵੇਰਕਾ ਬਾਈਪਾਸ ਚੌਂਕ। ਆਪਾਂ ਇੱਥੋਂ ਲੈਫਟ ਹੋ ਜਾਣਾ ਪਠਾਨਕੋਟ ਰੋਡ ਤੇ, ਸਾਹਮਣੇ ਸਿੱਧਾ ਜਾਵਾਂਗੇ ਜਲੰਧਰ ਰੋਡ। ਸਾਹਮਣੇ ਲਿਖਿਆ ਜੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਬਿਲਕੁਲ ਸਹੀ।
ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤੀ। ਬਿਲਕੁਲ ਸਹੀ। ਕੁਦਰਤ ਬਹੁਤ ਜ਼ਰੂਰੀ ਹੈ ਤੇ ਇਹਨੂੰ ਬਚਾਉਣਾ ਵੀ ਬੜਾ ਜ਼ਰੂਰੀ ਹੈ। ਜਿੱਥੇ ਬਚਾ ਸਕਦੇ ਬਚਾਓ। ਤਰੱਕੀ ਦੇ ਨਾਂ ਤੇ ਕੁਦਰਤ ਖਤਮ ਹੋ ਰਹੀ ਹੈ। ਹਵਾ ਸਾਹਮਣੇ ਵੱਜਦੀ ਪਈ ਆ ਤੇ ਸਾਈਕਲ ਦਾ ਪੂਰਾ ਜ਼ੋਰ ਲੱਗਦਾ ਪਿਆ। ਘਰ ਤੋਂ 8 ਕਿਲੋਮੀਟਰ ਦੂਰ ਆਣ ਕੇ ਇੱਥੋਂ ਲੈਣਾ ਆਪਾਂ ਹੁਣ ਯੂ ਟਰਨ ਗਾਰਡਨ ਇਨਕਲੇਵ ਦੇ ਲਾਗੋਂ। ਪਿੱਛੋਂ ਇੱਕ ਕਾਰ ਆ ਰਹੀ, ਅੱਗੋਂ ਦੋ ਟਰੱਕ ਆ ਰਹੇ ਆ। ਕੋਈ ਗੱਲ ਨਹੀਂ, ਨਿਕਲ ਜਾਣਾ। ਇੱਧਰ ਸੀਮਟ ਦੇ ਮੇਜ਼ ਕੁਰਸੀਆਂ ਬਣਾ ਕੇ ਵੇਚਦੇ ਆ। ਇਹ ਹੈਗਾ ਜੀ ਅੰਮ੍ਰਿਤਸਰ ਦਾ ਬਾਹਰੀ ਇਲਾਕਾ, ਜਿੱਥੋਂ ਅੰਮ੍ਰਿਤਸਰ ਜਸਟ ਸਟਾਰਟ ਹੁੰਦਾ। ਆਪਾਂ ਘੁੰਮ ਕੇ ਫਿਰ ਗੋਲਡਨ ਗੇਟ ਆ ਗਏ ਆ। ਇਹ ਗੋਲਡਨ ਗੇਟ ਅਕਾਲੀ ਰਾਜ 'ਚ ਬਣਿਆ ਸੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਦੋਂ। ਹਾਂ, ਲੋ ਜੀ, ਯੂ ਟਰਨ ਮਾਰ ਕੇ ਆਪਾਂ ਆ ਗਏ ਫਿਰ ਤਾਰਾਂ ਨੇ ਪੁਲ।
ਸਾਹਮਣੇ ਲਿਖਿਆ ਜੀ ਜਲਿਆਂਵਾਲਾ ਬਾਗ, ਸ਼੍ਰੀ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ। ਅੱਜ ਜਦੋਂ ਗੋਲਡਨ ਗੇਟ ਵੱਲੋਂ ਅੰਮ੍ਰਿਤਸਰ ਨੂੰ ਆਈਏ, ਸਾਹਮਣੇ ਪੁਲ ਸਿੱਧਾ ਚੜ੍ਹ ਜਾਓਗੇ ਤੇ ਸਭ ਤੋਂ ਪਹਿਲਾਂ ਆਏਗਾ ਜੀ ਆਪਣਾ ਅਲਫਾ 1, ਉਸ ਤੋਂ ਬਾਅਦ ਪੁਲ ਆਏਗਾ ਜਹਾਜ਼ਗੜ੍ਹ, ਜਹਾਜ਼ਗੜ੍ਹ ਤੋਂ ਥੱਲੇ ਉਤਰਾਂਗੇ ਦਰਬਾਰ ਸਾਹਿਬ ਤੇ ਆਪਣਾ ਬੱਸ ਅੱਡਾ। ਅਗਰ ਇਹੋ ਪੁਲ ਆਪਾਂ ਸਿੱਧਾ ਚੱਲ ਜਾਂਗੇ ਸਿੱਧਾ ਰੇਲਵੇ ਸਟੇਸ਼ਨ, ਤੇ ਰੇਲਵੇ ਸਟੇਸ਼ਨ ਨੂੰ ਟੱਪਾਂਗੇ ਤੇ ਅੱਗੇ ਵਾਹਗਾ ਬਾਰਡਰ ਪਾਕਿਸਤਾਨ ਸਾਈਡ। ਲਓ ਜੀ, ਪਹੁੰਚ ਗਏ ਫਿਰ ਤਾਰਾਂ ਵਾਲੇ ਪੁਲ, ਤੇ ਇੱਥੋਂ ਆਪਾਂ ਹੁਣ ਕਰਨਾਲ ਰੋਡ ਤੇ ਫੇਰ ਹੋਣਾ। ਸਵੇਰ ਦਾ ਤਕਰੀਬਨ 6 ਵਜੇ ਦਾ ਸਮਾਂ ਹੋ ਗਿਆ, ਆਪਾਂ ਨੂੰ ਨਿਕਲੇ ਹੋਏ ਤਕਰੀਬਨ ਪੌਣਾ ਘੰਟਾ ਹੋ ਗਿਆ ਘਰ ਤੋਂ। ਅੱਜ ਅੱਗੋਂ ਨਾ ਹਵਾ ਬਹੁਤ ਤੇਜ਼ ਪੈਂਦੀ ਪਈ ਆ, ਜਿਹਦੇ ਕਰਕੇ ਸਾਈਕਲ ਦਾ ਪੂਰਾ ਜ਼ੋਰ ਲੱਗਦਾ ਪਿਆ। ਇਹ ਉਹ ਠੋਕਰ ਆ ਗਈ ਆਪਣੀ ਨਹਿਰ ਵਾਲੀ। ਸੂਰਜ ਦੇਵਤਾ ਅੱਜ ਇਸ ਕਰਕੇ ਨਿਕਲੇ, ਬੱਦਲਵਾਰੀ ਹੋਈ ਆ, ਨਹੀਂ ਤਾਂ ਜਦੋਂ ਮੈਂ ਗੋਲਡਨ ਗੇਟ ਹੁੰਦਾ ਉਦੋਂ ਹੀ ਆ ਜਾਂਦੇ ਆ। ਅੱਗੇ ਕੁੱਤਿਆਂ ਦੀ ਪੂਰੀ ਫੌਜ ਆ, ਇਹ ਰੋਜ਼ ਦਾ ਹੀ ਹੈਗਾ ਕੰਮ, ਬਹੁਤ ਕੁੱਤੇ ਹੁੰਦੇ ਇੱਥੇ, ਬੜਾ ਧਿਆਨ ਨਾਲ ਲੰਘਣਾ ਪੈਂਦਾ ਤੇ ਲਾਈਨਾਂ ਦੇ ਡਾਰਾਂ ਦੀ ਡਾਰਾਂ ਹੁੰਦੀਆਂ। ਕਿਆ ਬਾਤ ਹੈ, ਲੱਗਦਾ ਯਾਤਰਾ ਜਾ ਰਹੀ ਅੰਮ੍ਰਿਤਸਰ। ਲਓ ਜੀ, ਆਪਾਂ ਪਹੁੰਚ ਗਏ ਸੁਲਤਾਨ ਪਿੰਡ ਦੇ ਪੁਲ ਤੇ। ਆ ਲਿਖਿਆ ਜੀ ਆਈ ਲਵ ਸੁਲਤਾਨ ਪਿੰਡ। ਇੱਥੇ ਗੁਰਦੁਆਰਾ ਅਟਾਰੀ ਸਾਹਿਬ ਹੀ ਆ, ਜਿਹਦੇ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਹੋ, ਇਤਿਹਾਸਕ ਗੁਰਦੁਆਰਾ। ਰੋਂਗ ਸਾਈਡ ਤੇ ਗੱਡੀਆਂ ਆ ਰਹੀਆਂ। ਹੁਣ ਇੱਥੋਂ ਆਪਣੀ ਪੈਦਲ ਯਾਤਰਾ ਹੈਗੀ ਚਾਟੀਵਿੰਡ ਪੁਲ ਤੱਕ, 2 ਕਿਲੋਮੀਟਰ ਪੈਂਦਾ ਤਕਰੀਬਨ। ਇੱਥੇ ਮਾਰੀਏ ਬ੍ਰੇਕ, ਹੁਣ ਚੱਲੀਏ ਪੈਦਲ।
ਓਹੋ, ਮਜ਼ਾ ਆ ਗਿਆ। ਲਓ ਜੀ, ਸਾਹਮਣੇ ਹੈਗਾ ਸੱਪਾਂ ਵਾਲਾ ਸ਼ਿਵਾਲਾ, ਇਸ ਟਰੈਕ ਦੇ ਉੱਤੇ ਹੈਗਾ ਵਾ। ਇਹਦੇ ਸਾਹਮਣੇ ਜਿਹੜਾ ਪੁਲ ਜਾ ਰਿਹਾ, ਇਹ ਹੈਗਾ ਜੀ ਸਿੱਧਾ ਜ਼ਿਆਦਾ ਰਾਜਸਥਾਨ ਵਾਲੀ ਸਾਈਡ ਤੇ ਤਰਨਤਾਰਨ ਸਾਹਿਬ ਕ੍ਰੋਸ ਕਰਕੇ। ਇਹ ਸਾਹਮਣੇ ਅੱਪਰ ਬਾਰੀ ਦੁਆਬ, ਉਹੀ ਟਰੈਕ ਦੇ ਨਾਲ ਨਾਲ ਚੱਲਦੇ ਪਏ ਆਪਾਂ। ਲੋ ਜੀ, ਆਪਾਂ ਪਹੁੰਚ ਗਏ ਆਪਣੇ ਜਿਮ ਵਾਲੇ ਪੁਆਇੰਟ ਤੇ। ਪਿੱਛੇ ਮਸ਼ੀਨਾਂ ਲੱਗੀਆਂ, ਹੁਣ ਇਹਨਾਂ ਮਸ਼ੀਨਾਂ ਲਾਉਂਦੇ ਆ। ਸਵੇਰ ਦੀ ਸੈਰ ਹੋ ਗਈ ਹੈ, ਤਕਰੀਬਨ ਆਪਾਂ 13.5 ਕਿਲੋਮੀਟਰ ਸੈਰ ਕੀਤੀ, ਜਿਸ 'ਚੋਂ 11.5 ਆਪਾਂ ਸਾਈਕਲ ਚਲਾਇਆ ਵਾ ਤੇ 2 ਕਿਲੋਮੀਟਰ ਪੈਦਲ ਯਾਤਰਾ ਸੁਲਤਾਨਵਿੰਡ ਤੋਂ ਲੈ ਕੇ ਤੇ ਆਪਾਂ ਚਾਟੀਵਿੰਡ ਪੁਲ ਤੱਕ। ਹੁਣ ਜਿੰਮਾਂ ਦੀਆਂ ਮਸ਼ੀਨਾਂ ਲਾਉਂਦੇ ਆ ਤੇ ਫਿਰ ਆਪਾਂ ਉਧਰ ਟਰੈਕ ਵਾਲੀ ਸਾਈਡ ਤੇ ਜਾਂਦੇ, ਜਿਹੜਾ ਐਂਟਰੀ ਪੁਆਇੰਟ ਆ ਉਹ ਸਾਹਮਣੇ ਦਿਸਦਾ ਪਿਆ। ਉਸ ਪੁਆਇੰਟ ਤੇ ਜਾਂਦੇ ਆ, ਉੱਥੇ video ਬੜੇ ਵਧੀਆ, ਸਾਹਮਣੇ ਹੋਟਸਿਪ ਕੈਫੇ ਆ, ਉਹ ਵੀ ਦਿਖਾਉਂਦੇ ਤੁਹਾਨੂੰ।
ਉਹ ਇਹਨਾਂ ਪਹਾੜ ਵੀ ਨਹੀਂਗਾ, ਜਿੱਥੇ ਹੋਟਲ ਜਿੱਥੇ ਬੱਸਾਂ ਖਲੋਂਦੀਆਂ, ਉੱਥੇ ਜਾ ਕੇ ਲੈਣਾ ਆਪਾਂ।
ਇਹ ਹੈਗਾ ਜੀ ਚੱਟੀਵਿੰਡ ਦਾ ਪੁਲ, ਸਾਹਮਣੇ ਹੈਗਾ ਹੋਟਸਿਪ ਕੈਫੇ।
ਆਪਾਂ ਇੱਕ ਵਾਰ ਫਿਰ ਐਂਟਰੀ ਪੁਆਇੰਟ ਤੇ ਆ ਗਏ ਹਾਂ ਚਾਟੀਵਿੰਡ ਪੁਲ ਦੇ ਲਾਗੇ। ਇਹ ਹੈਗੀ ਅੱਪਰ ਬਾਰੀ ਦੁਆਬ। ਇਸ ਵਕਤ ਪੂਰੀ ਭਰੀ ਹੋਈ ਹੈ ਕਿਉਂਕਿ ਹਿਮਾਚਲ 'ਚ ਬਹੁਤ ਬਰਸਾਤ ਹੋ ਰਹੀ ਹੈ, ਪੰਜਾਬ 'ਚ ਵੀ ਕਈ ਜਗ੍ਹਾ 'ਤੇ ਹੋਈ ਹੈ ਤੇ ਜ਼ਿਆਦਾਤਰ ਪਾਣੀ ਹਿਮਾਚਲ ਦਾ ਹੀ ਹੈ। ਇਹ ਹੈਗਾ ਪਾਰਕਿੰਗ। ਹੁਣ ਇੱਕ ਉਹ ਸਾਹਮਣੇ ਗੇਟ ਹੈਗਾ, ਆਪਾਂ ਉੱਧਰ ਚੱਲਦੇ ਹਾਂ। ਅੱਜ ਮੌਸਮ ਬਹੁਤ ਜ਼ਿਆਦਾ ਬੇਈਮਾਨ ਹੈ। ਇਸ ਵਕਤ ਬੱਦਲਵਾਰੀ ਹੋਈ ਹੈ, ਮੀਂਹ ਪੈਣ ਦੇ ਪੂਰੇ ਆਸਾਰ ਹੈਗੇ ਆ, ਕਿਸੇ ਟਾਈਮ ਹੀ ਮੀਂਹ ਪੈ ਸਕਦਾ। ਤੇ ਹੁਣ ਆਪਾਂ ਪੁਲ ਵਾਲੀ ਸਾਈਡ 'ਤੇ ਜਾਣੀ ਆ, ਸਾਹਮਣੇ ਪੁਲ ਜਿਹੜਾ ਇਹਦੇ ਉੱਤੇ ਚੜ੍ਹਨਾ, 360 ਡਿਗਰੀ ਪੂਰਾ ਰਾਉਂਡ ਹੈ। ਚਲੋ ਆਪਾਂ ਫੜੀਏ ਸਾਈਕਲ ਤੇ ਚੱਲੀਏ ਅੱਗੇ। ਲਓ ਜੀ, ਲੱਗ ਗਿਆ ਜ਼ੋਰ। ਲਓ ਜੀ, ਸਵੇਰ ਦੀ ਸੈਰ ਦੇ ਵਿੱਚ ਆਪਾਂ ਟਰੈਕ ਵੀ ਕਰ ਲਿਆ, ਪੈਦਲ ਯਾਤਰਾ ਵੀ ਕਰ ਲਈ ਤੇ ਸਾਈਕਲ ਵੀ ਚਲਾ ਲਿਆ। ਹੁਣ ਆਪਾਂ ਪੁਲ 'ਤੇ ਚੜ੍ਹੀਏ, ਪੁਲ 'ਤੇ ਚੜ੍ਹ ਕੇ ਫਿਰ ਉਤਰ ਕੇ ਸਿੱਧਾ ਹੀ ਘਰ। ਟਾਈਮ ਹੋ ਗਿਆ ਤਕਰੀਬਨ 7:05 ਤੇ ਅੱਜ ਥੋੜ੍ਹਾ ਲੇਟ ਚੱਲਦੇ ਪਏ ਹਾਂ ਕਿਉਂਕਿ video ਦੇ ਚੱਕਰ 'ਚ ਆਪਾਂ ਥੋੜ੍ਹਾ ਲੇਟ ਚੱਲਦੇ ਪਏ ਹਾਂ। video ਵੀ ਬਣਾਉਣੀ ਸੀ, ਅੱਜ ਦਾ ਵਲੋਗ ਇੱਥੇ ਸ਼ੂਟ ਕਰਨਾ ਸੀ, ਜਿਹਦੇ ਕਰਕੇ ਟਾਈਮ ਵੱਧ ਲੱਗਾ। ਹੁਣ ਆਪਾਂ ਆਪਣੀ ਸਪੀਡ 'ਤੇ ਜਾਵਾਂਗੇ, ਪੁਲ 'ਤੇ ਚੜ੍ਹ ਕੇ ਫਿਰ ਸਿੱਧਾ ਘਰ। ਲਓ ਜੀ, ਫਿਰ ਯੂ ਟਰਨ ਮਾਰਨ ਦਾ ਟਾਈਮ ਆ ਗਿਆ। ਪੁਲ ਤੋਂ ਆਪਾਂ ਫਿਰ ਅੱਧਾ ਕਿਲੋਮੀਟਰ ਫਲੈਟ ਵਾਲੀ ਸਾਈਡ 'ਤੇ ਆਏ ਹਾਂ। ਇੱਥੋਂ ਹੁਣ ਆਪਾਂ ਯੂ ਟਰਨ ਮਾਰਨਾ। ਹਾਂ, ਹੋ ਗਿਆ ਰਸਤਾ ਸਾਫ਼? ਹਾਂ, ਹੋ ਗਿਆ। ਅੱਗੋਂ ਵੀ ਤਕਰੀਬਨ ਸਾਫ਼ ਹੀ ਆ, ਹਾਲੇ ਟਾਈਮ ਲੱਗੇਗਾ। ਸਾਹਮਣੇ ਕੁਝ ਨਰਸਰੀਆਂ ਹੈਗੀਆਂ, ਬੂਟੇ ਵਗੈਰਾ ਬੜੇ ਵਧੀਆ, ਰੰਗ ਬਿਰੰਗੇ ਫੁੱਲ ਤੇ ਨਾਲ ਗਮਲੇ। ਅੰਮ੍ਰਿਤਸਰ ਸ਼ਹਿਰ 7 ਕਿਲੋਮੀਟਰ, ਫਿਰੋਜ਼ਪੁਰ 114, ਤਰਨਤਾਰਨ 17।
ਟਰੈਕ ਉਹ ਦੂਜੀ ਸਾਈਡ ਤੇ ਰਹਿ ਗਿਆ। ਅੱਗੇ ਲੱਗਾ ਜੀ ਗੁਰਦੁਆਰਾ ਸ਼ਹੀਦਗੰਜ ਰਾਈਟ ਤੇ ਗੁਰਦੁਆਰਾ ਟਾਹਲਾ ਸਾਹਿਬ ਲੈਫਟ। ਤਕਰੀਬਨ 2 ਕਿਲੋਮੀਟਰ ਸੱਜੇ ਬੰਨੇ ਗੁਰਦੁਆਰਾ ਸ਼ਹੀਦਗੰਜ ਆਉਂਦਾ ਤੇ ਉਸ ਤੋਂ ਬਾਅਦ ਇੱਧਰ 3.5 ਕਿਲੋਮੀਟਰ ਲੈਫਟ ਜਾਵਾਂਗੇ ਤਾਂ ਗੁਰਦੁਆਰਾ ਟਾਹਲਾ ਸਾਹਿਬ। ਦੋਵੇਂ ਗੁਰਦੁਆਰੇ ਬਾਬਾ ਦੀਪ ਸਿੰਘ ਜੀ ਦੇ। ਸਾਹਮਣੇ ਆ ਗਿਆ ਆਪਣਾ ਸੱਪਾ ਵਾਲਾ ਸ਼ਿਵਾਲਾ। ਇਹ ਆ ਗਿਆ ਪੁਲ ਜੀ। ਹੁਣ ਪੁਲ ਜਿਹੜਾ ਚੜ੍ਹਨਾ ਸੌਖਾ ਵਾ। ਤਕਰੀਬਨ ਮੈਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਸਾਈਕਲਿੰਗ ਕਰਦੇ ਨੂੰ ਤੇ ਬੜੇ ਆਰਾਮ ਨਾਲ ਚੜ੍ਹ ਜਾਂਦਾ। ਸਾਈਕਲਿੰਗ ਵੀ ਇਸ ਕਰਕੇ ਸ਼ੁਰੂ ਕੀਤੀ ਸੀ ਕਿਉਂਕਿ ਟਰੈਕਾਂ ਵੱਲ ਧਿਆਨ ਕਰਦੇ ਪਏ ਹਾਂ। ਹੌਲੀ ਹੌਲੀ ਆਪਾਂ ਟਰੈਕ ਕਰਨੇ ਆ। ਪਹਿਲਾਂ ਆਪਾਂ ਟ੍ਰਿਊਂਡ ਕੀਤਾ ਸੀ, ਟ੍ਰਿਊਂਡ ਮੈਂ 3 ਵਾਰ ਜਾ ਚੁੱਕਾ ਵਾਂ ਤੇ ਬਾਅਦ ਚੋਂ ਹੁਣ ਕਰੇਰੀ ਲੇਕ ਟਰੈਕ ਕਰਕੇ ਆਏ ਹਾਂ। ਅਗਲਾ ਟਰੈਕ ਵੀ ਇੱਕ ਸੋਚੀ ਬੈਠੇ ਆ, ਥੋੜ੍ਹਾ ਟਾਈਮ ਜਦੋਂ ਮੌਸਮ ਜਿਹਾ ਮਾੜਾ ਠੀਕ ਹੋਊਗਾ ਸਤੰਬਰ ਦੇ ਆਸ-ਪਾਸ ਜਾਂ ਅਗਸਤ, ਤੇ ਉਹ ਟਰੈਕ ਕਰਨਾ ਹੈ। ਦੋ ਕੁ ਟਰੈਕ ਚੱਲਦੇ ਪਏ ਮਾਈਂਡ 'ਚ, ਲੇਕਿਨ ਇੱਕ ਟਰੈਕ ਫਾਈਨਲ ਹੈਗਾ। ਤੇ ਬੱਦਲਵਾਰੀ ਫੇਰ ਮੀਂਹ ਪੈਣ ਦੇ ਆਸਾਰ ਪੂਰੇ ਚੱਲ ਰਹੇ।
ਲਓ ਜੀ, ਪਹੁੰਚ ਗਏ ਆਪਾਂ ਪੁਲ ਦੇ ਉੱਤੇ, ਜਿੱਥੇ ਖਲੋ ਕੇ ਥੱਲੇ ਆਪਾਂ ਵੀਡੀਓ ਬਣਾ ਰਹੇ। ਹੁਣ ਪੁਲ ਤੇ ਪੈ ਜਾਂਦਾ ਰਸਤਾ ਤਰਨਤਾਰਨ ਤੇ ਰਾਜਸਥਾਨ ਦੇ ਵਿੱਚ। ਉਹ ਸਾਹਮਣੇ ਜਾਂਦਾ ਵਾ ਅੰਮ੍ਰਿਤਸਰ ਸ਼ਹਿਰ, ਤੇ ਜਿੱਧਰੋਂ ਆਪਾਂ ਆਏ ਹਾਂ। ਜਿਹੜਾ ਥੱਲੇ ਵੀ ਪੁਲ ਸੀ ਨਹਿਰ, ਔਰ ਠੋਕਰਾਂ ਸੀ ਆਪਣੀ ਮੰਜ਼ਿਲ ਤੇ। ਥੋੜ੍ਹੀ ਬਹੁਤ ਚੜਾਈ ਹੋਣੀ ਸਾਰੀ, ਹੌਲੀ ਹੌਲੀ ਜਾਵਾਂਗੇ।
ਨਿਸ਼ਾਨ ਸਾਹਿਬ ਝੂਲ ਰਹੇ ਨੇ। ਇੱਥੋਂ ਜਾਣੀ ਹੁਣ 30-35 ਦੀ ਸਪੀਡ ਤੇ ਆਪਣੇ ਆਪ। ਅੱਜ ਹਵਾ ਅੱਗੋਂ ਵੱਜਦੀ ਵੀ, ਇਸ ਕਰਕੇ ਸਪੀਡ ਥੋੜ੍ਹੀ ਸ਼ਾਇਦ ਘੱਟ ਹੋਵੇ।
ਲਓ ਜੀ, ਆਪਾਂ ਪਹੁੰਚ ਗਏ ਘਰ ਤੇ ਇੱਧਰ ਰੱਖੋ,
ਸਫਾਈ ਚੱਲਦੀ।
ਮੈਂ 10 ਪੰਛੀ ਛੱਡ ਗਿਆ ਸੀ, 11ਵਾਂ ਅੰਦਰ ਇੱਕ ਆਪਣੇ ਆਪ ਵੜਿਆ।
ਆਹੋ,
ਓਏ ਹੋਏ ਹੋਏ ਹੋਏ, ਚੁੰਝੋ ਚੁੰਝੀ
ਹੁਣੇ ਇਹਨਾਂ ਨੇ ਰਲ ਕੇ ਸਾਰਿਆਂ ਨੇ ਉਹਨੂੰ ਭਜਾਇਆ ਜੋ ਗਲੈਰੀ ਨੂੰ।
ਕਿਹਨੂੰ ਆ। ਸਾਡਾ ਹੈਗਾ ਕਿਊਟੀ ਇੱਕ ਜੈਰੀ। ਅੱਛਾ, ਗਲੈਰੀ ਕਾਬੂ ਆ ਗਈ।
ਗਲੈਰੀ ਭਜਾਈ ਇਹਨਾਂ ਨੇ।
ਆ ਜੰਬੋ ਆ, ਅੰਦਰ ਹੈਗਾ ਬਾਜ ਆ ਗਈ ਆ। ਉਹ ਤੇਰੀ ਨਿਊ ਬਿਊਟੀ। ਆਹ ਚਤਰੀ ਬੜੀ ਆ, ਉਹ ਮੋਮੋ ਆ, ਉਹ ਟੌਮ ਆ, ਇਹ ਸਕਾਈ ਆ। ਹੁਣ ਇਹ ਕਲੇਸ਼ ਕਰਦੇ ਰਹਿੰਦੇ ਆ, ਕੋਈ ਨਵੀਂ ਗੱਲ ਨਹੀਂ ਹੈਗੀ।
ਹਾਂ,
ਇਹਨਾਂ ਦਾ ਕਲੇਸ਼ ਚੱਲਦਾ। ਕਿਉਂ ਵੀ ਲੈ ਪੀ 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 ਪੀ।
ਮੈਂ ਕਿਹਾ ਸਫਾਈ ਕਰਦੇ, ਕੱਲ ਦਾ ਮੀਂਹ ਆਇਆ।
ਇੱਧਰ ਹੀ ਇਹ ਹੈਗਾ ਵਾ ਆਪਣਾ ਕੋਜ਼ੀ ਤੇ ਇੱਧਰ ਸਫਾਈ ਚੱਲਦੀ ਵੀ ਪਿੰਜਰੇ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਕਰਦੇ ਆ video ਦਾ ਇੱਥੇ ਐਂਡ ਤੇ ਮਿਲਦੇ ਆ ਕਿਸੇ ਨਵੇਂ ਵਲੌਗ 'ਚ। ਬਾਕੀ ਇਹ ਗੱਲ ਜ਼ਰੂਰ ਧਿਆਨ ਰੱਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਜ਼ਰੂਰ ਕਰਨਾ। ਅੱਜ ਦੀ ਸਵੇਰ ਦੀ ਸੈਰ ਕਿਹੋ ਜਿਹੀ ਲੱਗੀ? ਆਪਾਂ ਰੂਟੀਨ ਨਾਲ ਕਰੀਦੀ ਆ ਕਿਉਂਕਿ ਟਰੈਕ ਚੜ੍ਹਨੇ ਆ। ਤਿਆਰ ਹੈ ਟਰੈਕਾਂ ਲਈ?
ਬਿਲਕੁਲ ਬਿਲਕੁਲ।
ਹਾਂ, ਟਰੈਕਾਂ ਨੂੰ ਤਿਆਰ ਆ। ਮੇਰਾ ਥੋੜ੍ਹਾ ਵਜਨ ਜ਼ਿਆਦਾ, ਇਸ ਕਰਕੇ ਮੈਨੂੰ ਜ਼ਿਆਦਾ ਜ਼ਰੂਰਤ ਹੈਗੀ ਆ। ਇਹ ਚੜ੍ਹ ਜਾਂਦੀ ਫਟਾਫਟ। ਆ ਤੁਸੀਂ ਮੇਰੇ ਉੱਤੇ ਛਾਲਾਂ ਮਾਰਦੀਆਂ ਏ। ਇਹ ਬਹੁਤ ਬਹੁਤ ਸ਼ੈਤਾਨ ਹੈਗੇ ਭਲਵਾਨ।
ਨਹੀਂ, ਵੱਡੇ ਟਰੈਕ ਲਈ ਮੈਂ ਵੀ ਕਰਾਂਗੀ ਸ਼ੁਰੂਆਤ।
ਇਹ ਤਾਂ ਫਟਾਫਟ ਮਾਰਦੇ ਛਾਲਾਂ ਉਡਾਰੀਆਂ, ਕਦੀ ਕਦੀ ਸਿਰ ਤੇ ਬਹਿ ਜਾਂਦੇ, ਕਦੀ ਮੋਢੇ ਤੇ ਬਹਿ ਜਾਂਦੇ ਆ। ਆ ਬਸ ਬਸ, ਸੋਲਿਆ ਸੋਲਿਆ, ਤੇਰੀ video ਆ ਗਈ ਆ, ਟੈਨਸ਼ਨ ਕੋ ਲੈਣਾ। ਚਲੋ ਮਿਲਦੇ ਆ ਕਿਸੇ ਨਵੇਂ ਵਲੌਗ 'ਚ, ਤਦ ਤੱਕ ਸਤਿ ਸ੍ਰੀ ਅਕਾਲ।